ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਜੀ ਇੱਕ ਕਰਨਲ ਦੀ, ਜਿਹੜਾ ਕਿ ਬਹੁਤ ਚਿਰ ਤੋਂ 9-10 ਮਹੀਨੇ ਹੋ ਗਏ ਉਹਨਾਂ ਦਾ, ਉਹਦੀ ਕੁੱਟਮਾਰ ਹੋ ਗਈ ਸੀ, ਬਹੁਤ ਹੀ ਭੈੜੇ ਤਰੀਕੇ ਨਾਲ ਕੁੱਟਿਆ ਗਿਆ ਸੀ ਉਹਨਾਂ ਨੂੰ। ਤੇ ਜਿਹੜਾ ਕਿ ਉਹਦਾ ਬੇਟਾ ਗਾ ਇੱਕ ਅੰਗਦ, ਉਹਨਾਂ ਦੇ ਵੀ ਬਹੁਤ ਢੂਈ ਤੇ ਲਾਸਾਂ ਪਾਈਆਂ ਪਈਆਂ ਨੇ। ਦੋਨਾਂ ਪਿਓ ਪੁੱਤਾਂ ਦੀ ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਸੀ ਕਿ ਪੁਲਿਸ ਮੁਲਾਜ਼ਮਾਂ ਕੰਨੀਓਂ, ਇੰਸਪੈਕਟਰ ਚਾਰ ਸੀਗੇ ਤੇ ਉਹਨਾਂ ਨੇ ਬਹੁਤ ਹੀ ਜ਼ਿਆਦਾ ਕੁੱਟਮਾਰ ਕੀਤੀ ਗਈ ਸੀ, ਜਿਹੜਾ ਕਿ ਉਹਨਾਂ ਨੂੰ ਕੋਈ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। 9-10 ਮਹੀਨੇ ਹੋ ਗਏ ਤੇ ਵਿਚਾਰੇ ਉਹ ਹਰ ਇੱਕ ਕਾਨੂੰਨ ਦਾ ਉਹਨਾਂ ਨੇ ਦਰਵਾਜ਼ਾ ਖਟਕਾਇਆ ਗਾ ਤੇ ਕਿਸੇ ਨੇ ਵੀ ਉਹਨਾਂ ਦੀ ਕੋਈ ਵੀ ਮਦਦ ਨਹੀਂ ਕੀਤੀ ਹੈਗੀ। ਤੇ ਜਿਹੜਾ ਕਿ ਹਰ ਇੱਕ ਬੰਦੇ ਨੂੰ ਹੁੰਦਾ ਗਾ, ਆਪਾਂ ਕਹਿੰਦੇ ਹਾਂ ਵੀ ਕਾਨੂੰਨ ਦੀ ਮਦਦ ਆਪਾਂ ਲੈਂਦੇ ਹੈਗੇ ਵੀ ਕਈ ਆਪਣੀ ਖਣੀ ਇੱਥੋਂ ਕੋਈ ਆਪਣੀ ਮਦਦ ਕੀਤੀ ਜਾਊਗੀ, ਜਿਹੜੀ ਕਿ ਨਹੀਂ ਕੀਤੀ ਗਈ। 9-10 ਮਹੀਨੇ ਹੋ ਗਏ ਤੇ ਲੰਮੇ ਟਾਈਮ ਤੋਂ ਲੈ ਕੇ ਉਹਨਾਂ ਦੀ ਕੋਈ ਵੀ ਸੁਣਵਾਈ ਕਿਤੇ ਵੀ ਨਹੀਂ ਹੋਈ। ਰਾਸ਼ਟਰਪਤੀ ਤੇ ਜਿਹੜੇ ਕਿ ਗ੍ਰਹਿ ਮੰਤਰੀ ਕੋਲੇ ਵੀ ਉਹਨਾਂ ਨੇ ਉਹਨਾਂ ਦੇ ਵੀ ਦਰਵਾਜ਼ੇ ਖਟਕਾਏ ਨੇ, ਜਿਹੜੀ ਕਿ ਉੱਥੇ ਵੀ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋਈ ਗੀ। ਜਿਹੜਾ ਕਿ ਇੰਨਾ ਜਿਹੜਾ ਕੋਈ ਐ ਮੁਲਾਜ਼ਮ ਦੀ ਇੱਕ ਸੁਣਵਾਈ ਨਹੀਂ ਹੋ ਰਹੀ, ਜਿਹੜਾ ਕੋਈ ਗਰੀਬ ਮਜ਼ਦੂਰ ਦਿਹਾੜੀ ਕਰਨ ਵਾਲੇ ਦੀ ਕਿਤੇ ਸੁਣਵਾਈ ਹੋਊਗੀ? ਨਹੀਂ ਹੋਊਗੀ। ਜਿਹੜੀ ਕਿ ਮੁਲਾਜ਼ਮ ਦੀ ਨਹੀਂ ਅੱਜ ਕੋਈ ਪੁੱਛ ਦੱਸ ਹੋ ਰਹੀ, ਤੇ ਆਮ ਕਿਸੇ ਗਰੀਬ ਗੁਰਬੇ ਦੀ, ਦਿਹਾੜੀਦਾਰ ਬੰਦੇ ਦੀ ਕਿੱਥੋਂ ਕੋਈ ਸੁਣੂਗਾ? ਜਿਹੜਾ ਕਿ ਇੱਕ ਮੁਲਾਜ਼ਮ ਸੀਗਾ, ਉਹਦੇ ਘਰਾਂ ਵਾਲੀ ਨੇ ਬਹੁਤ ਮਦਦ ਮੰਗੀ ਲੋਕਾਂ ਤੋਂ ਤੇ ਜਿਹੜੀ ਉਹਦੀ ਕੋਈ ਵੀ ਅੱਜ ਤੱਕ ਸੁਣਵਾਈ ਨਹੀਂ ਹੋਈ ਗੀ। ਤੇ ਜਿਹੜਾ ਕਿ ਸਮਾਂ ਦੀ ਸਗੋਂ ਪੁਲਿਸ ਵਾਲਿਆਂ ਦਾ ਇਲਜ਼ਾਮ ਸੀਗਾ ਵੀ ਸਾਡੀ ਵੀ ਕੁੱਟਮਾਰ ਇਹਨਾਂ ਕੰਨੀਓਂ ਕੀਤੀ ਗਈ ਆ, ਜਿਹੜਾ ਕਿ ਉਹ ਤਾਂ ਦੋ ਪਿਓ ਪੁੱਤ ਸੀਗੇ ਤੇ ਜਿਹੜਾ ਉਹ ਵਾਹਵਾ ਜਣੇ ਸੀ, ਕਈ ਜਣੇ ਸੀ ਜਿਹੜੇ ਕਿ ਮੁਲਾਜ਼ਮ ਸੀ, ਤੇ ਬਹੁਤ ਭੈੜੇ ਤਰੀਕੇ ਨਾਲ ਉਹਨਾਂ ਨੂੰ ਕੁੱਟਿਆ ਗਿਆ ਸੀ। ਤੇ ਆਪਾਂ ਕੀਹਤੋਂ ਉਮੀਦ ਲਾਈਏ ਜਦੋਂ ਕਿ ਹੈ ਨਾ, ਆਪਾਂ ਬਸ ਇੱਥੋਂ ਤੱਕ ਹੀ ਆਪਣੀ ਆਸ ਹੁੰਦੀ ਆ ਵੀ ਆਪਾਂ ਕਾਰਵਾਈ ਕਰੀ ਜਾਊਗੀ ਤੇ ਆਪਣੀ ਸੁਣਵਾਈ ਹੋਊਗੀ। ਤੇ ਲੰਮੇ ਟਾਈਮ ਤੋਂ ਲੈ ਕੇ ਉਹਨਾਂ ਦੀ ਕਿਤੇ ਵੀ ਜ਼ਿਆਦਾ, ਕਿਤੇ ਵੀ ਗਏ ਉਹ, ਕਿਤੇ ਵੀ ਸੁਣਵਾਈ ਨਹੀਂ ਹੋਈ ਹੈਗੀ। ਤੇ ਉਹਦੇ ਬੇਟੇ ਨੂੰ ਵੀ ਬਹੁਤ ਭੈੜੇ ਤਰੀਕੇ ਨਾਲ ਕੁੱਟਿਆ ਗਿਆ ਸੀ, ਲਾਸਾਂ ਪਾਈਆਂ ਗਈਆਂ ਢੂਈ ਤੇ, ਸਾਰੇ ਵਿਚਾਰੇ ਦੇ ਸਰੀਰ ਤੇ ਬਹੁਤ ਭੈੜੀਆਂ ਸੱਟਾਂ ਲੱਗੀਆਂ ਹੋਈਆਂ ਸੀਗੀਆਂ।
ਜਿਹੜੀ ਵੀ ਕਿਤੇ ਇੱਕ ਕੌਮ ਦੀ ਰਾਖੀ ਕਰਨ ਲਈ ਇਹ ਖੜ੍ਹੇ ਹੁੰਦੇ ਨੇ ਮੁਲਾਜ਼ਮ, ਅਤੇ ਇਹਨਾਂ ਦੀ ਨਹੀਂ ਸੁਣਵਾਈ ਹੁੰਦੀ ਗੀ ਅਤੇ ਆਮ ਗਰੀਬ ਦੀ ਕਿੱਥੋਂ ਸੁਣਵਾਈ ਹੋਊਗੀ? ਮੈਂ ਤਾਂ ਨਹੀਂ ਕਹਿੰਦੀ ਵੀ ਕਿਤੇ ਗਰੀਬ ਗੁਰਬੇ ਦੀ ਕਿਤੇ ਆਪਾਂ ਕਹਿੰਦੇ ਹਾਂ ਵੀ ਕਾਨੂੰਨ ਦੀ ਸਹਾਇਤਾ ਲੈਂਦੇ ਹਾਂ ਅਤੇ ਆਪਾਂ ਨੂੰ ਇੱਥੋਂ ਤੱਕ ਹੀ ਆਸ ਹੁੰਦੀ ਹੈਗੀ ਵੀ ਆਪਾਂ ਖਣੀ ਆਪਣੀ ਕੋਈ ਮਦਦ ਕਰੂਗਾ, ਜਿਹੜੀ ਕਿ ਨਹੀਂ ਕੀਤੀ ਗਈ। ਕਿਸੇ ਵੀ ਤਰੀਕੇ ਦੀ ਉਹਨਾਂ ਦੀ ਕੋਈ ਵੀ ਸਹਾਇਤਾ ਨਹੀਂ ਕੀਤੀ ਗਈ ਹੈਗੀ ਗੀ। ਜਿਹੜੇ ਕਿ ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਨੇ ਵੀ ਬਹੁਤ ਵਧੀਆ, ਬਹੁਤ ਤੁਰੇ ਫਿਰੇ ਨੇ ਵਿਚਾਰੇ ਨਾਲ ਅਤੇ ਕਿਸੇ ਦੀ ਵੀ ਭੱਜ ਦੌੜ ਕੀਤੀ ਹੋਈ, ਕੋਈ ਉਹਨਾਂ ਦੀ ਮਿਹਨਤ ਨਹੀਂ ਪੱਲੇ ਪਈ ਹੈਗੀ ਕਿ ਅੱਜ ਤੱਕ ਰਿਸ਼ਤੇਦਾਰਾਂ ਦੀ ਜਾਂ ਉਹਦੇ ਪਰਿਵਾਰ ਦੀ, ਕਰਨਲ ਦੇ। ਅਤੇ ਵਿਚਾਰੇ ਬਹੁਤ ਭੱਜੇ ਅਤੇ ਜਿਹੜੀ ਕਿ ਉਹਨਾਂ ਦੀ ਸੁਣਵਾਈ ਨਹੀਂ ਹੋਈ ਹੈਗੀ ਗੀ। ਆਪਾਂ ਤਾਂ ਆਪਣੀ ਤਈਂ ਕਹਿੰਦੇ ਹੈਗੇ ਵੀ ਸੁਣਵਾਈ ਹਰ ਇੱਕ ਬੰਦੇ ਦੀ ਹੋਣੀ ਚਾਹੀਦੀ ਹੈ, ਇਨਸਾਫ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜਾ ਕਿ ਇੱਕ ਵਿਚਾਰਾ ਮੁਲਾਜ਼ਮ ਬੇਇੱਜ਼ਤ ਵੀ ਹੋਇਆ ਗਾ ਅਤੇ ਉਹਦਾ ਜਿਹੜਾ ਕਿ ਬੇਟਾ ਗਾ, ਉਹਨੂੰ ਵੀ ਬਹੁਤ ਕੁੱਟਿਆ ਮਾਰਿਆ ਕੀਤੀ ਗਈ ਹੈਗੀ। ਉਹਨਾਂ ਦੀ ਸੁਣਵਾਈ ਹੋਣੀ ਚਾਹੀਦੀ ਆ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਜੀ।